ਮੈਂ ਤੁਹਾਨੂੰ ਅ, ਬਤੌਰ ਵਕੀਲ ਇੱਕ ਦੂਜਾ ਸਵਾਲ ਪੁੱਛਣਾ ਚਾਹੁੰਦਾ।
ਕਿ ਦੇਖੋ
ਜਿਸ ਵੇਲੇ ਸਾਡਾ ਸੰਵਿਧਾਨ ਬਣਿਆ ਉੱਨੀ ਸੌ ਉਣੰਜਾ ਚ, ਪੰਜਾਹ ਚ ਲਾਗੂ ਹੋਇਆ, ਅ, ਉਸ ਵੇਲੇ ਪ੍ਰੀਵੈਂਟਿਵ ਡਿਟੈਂਸ਼ਨ, ਜਿਹਦੇ ਤਹਿਤ ਪਹਿਲੋਂ ਮੀਸਾ ਲੱਗਦਾ ਰਿਹਾ, ਫਿਰ ਐਨਐਸਏ ਉੱਨੀ ਸੌ ਅੱਸੀ ਚ ਕਾਨੂੰਨ ਬਣਿਆ, ਇਹ ਸਿਰਫ ਕੁਝ ਸਾਲਾਂ ਵਾਸਤੇ ਆਪਣੇ ਸੰਵਿਧਾਨ 'ਚ ਰੱਖਿਆ ਗਿਆ ਸੀ ਪ੍ਰੀਵੈਂਟਿਵ ਡਿਟੈਂਸ਼ਨ ਲਾਅ। ਅਸੀਂ ਉਹਨੂੰ ਸੱਤਰ ਸਾਲ ਬਾਅਦ ਵੀ ਉਹਨੂੰ ਖਤਮ ਕਰਨ ਦੀ ਬਜਾਏ ਉਹਨੂੰ ਰਿਟੇਨ ਹੀ ਨਹੀਂ ਕਰ ਰਹੇ, ਉਹਨੂੰ ਹੋਰ ਤਕੜਾ ਕਰ ਰਹੇ ਹਾਂ, ਉਹਦੇ ਕਲੌਜ਼ਸ ਨੂੰ ਹੋਰ ਸਟ੍ਰਿੰਜੈਂਟ ਬਣਾ ਰਹੇ, ਸਖਤ ਬਣਾ ਰਹੇ ਹਾਂ। ਬਤੌਰ ਕਾਨੂੰਨ, ਬਤੌਰ ਵਕੀਲ ਤੁਸੀਂ ਇਹਨੂੰ ਜਾਇਜ਼ ਸਮਝਦੇ ਜੇ?
ਸੰਧੂ ਸਾਹਿਬ, ਬਹੁਤ ਕੁਝ ਹੋਣ ਵਾਲਾ ਸੀ। ਵੈਸੇ ਤਾਂ ਰਿਜ਼ਰਵੇਸ਼ਨ ਵਾਲਾ ਕਾਨੂੰਨ ਵੀ ਲਿਆਂਦਾ ਸੀ, ਦਸ ਸਾਲ ਵਾਸਤੇ ਕਿਹਾ ਸੀ ਰਿਜ਼ਰਵੇਸ਼ਨ ਰੱਖਣੀ ਹੈ ਜੀ, ਓਨੇ ਦੇ ਵਿੱਚ ਜਿਹੜਾ ਹੈਗਾ ਬਰਾਬਰ ਦੇ ਉੱਤੇ ਆ ਜਾਣੇ ਹੈਗੇ ਆ ਜੀ, ਫਿਰ ਸਾਨੂੰ ਇਹਦੀ ਕੋਈ ਲੋੜ ਨਹੀਂ ਪੈਣੀ ਜੀ।
ਹੂੰ
ਸਰਕਾਰਾਂ ਨੇ ਵੋਟ ਬੈਂਕ ਦੇ ਹਥਿਆਰ ਦੇ ਵਿੱਚ ਜਿਹੜਾ ਹੈਗਾ ਕਿਸੇ ਨੇ ਡੇਅਰ ਕੀਤਾ ਹੀ ਨਹੀਂ ਮੁੜ ਕੇ ਜੀ, ਤੇ ਹੁਣ ਕੋਈ ਸੋਚ ਸਕਦਾ ਜੀ? ਸਵੇਰੇ ਹੀ ਅੱਗ ਲੱਗ ਜਾਂਦੀ। ਇਸ ਕਰਕੇ ਜਿਹੜਾ ਹੈਗਾ ਬਹੁਤ ਕੁਝ ਹੋਣਾ ਚਾਹੀਦਾ ਹੈਗਾ ਜੀ, ਜਿਹੜਾ ਨਹੀਂ ਹੋ ਰਿਹਾ ਸਿਰਫ ਵੋਟ ਬੈਂਕ ਦੀ ਰਾਜਨੀਤੀ ਕਰਕੇ ਜੀ। ਉਹ ਜਦੋਂ ਤੱਕ ਸਰਕਾਰਾਂ ਵੋਟ ਬੈਂਕ ਵੱਲ ਨੂੰ ਦੇਖੀ ਜਾਣਗੀਆਂ ਜੀ, ਉਦੋਂ ਤੱਕ ਇਹ ਕੁਝ ਹੋਈ ਜਾਊਗਾ ਤੇ ਰਾਮ ਰਹੀਮ ਪਰੋਲ ਤੇ ਆਉਂਦਾ ਰਹੂਗਾ, ਬੰਦੀ ਸਿੰਘ ਤੇ ਬਾਕੀ ਜਿਹੜੇ ਹੈਗੇ ਉਹ ਅੰਦਰ ਬੈਠੇ ਰਹਿਣਗੇ।
ਹੂੰ
ਤੁਸੀਂ ਉਹ ਬੜਾ ਰੈਲੇਵੈਂਟ ਪੁਆਇੰਟ ਉਠਾਇਆ ਜੀ ਕਿ ਬੰਦੀ ਸਿੰਘ ਜਿਹੜੇ ਹੈਗੇ ਸਰ, ਉਹਨਾਂ ਦੇ ਵਿੱਚ ਇੱਕ ਹਰਡਲ ਇਹ ਵੀ ਆ ਰਹੀ ਹੈਗੀ ਆ ਕਿ ਉਹ ਲਿਖ ਕੇ ਦੇਣ ਨੂੰ ਤਿਆਰ ਨਹੀਂ ਹੈਗੇ ਜੀ। ਰਾਜੋਆਣਾ ਸਾਹਿਬ ਨੇ ਤਾਂ ਅਪੀਲ ਹੀ ਆਪ ਨਹੀਂ ਸੀ ਕੀਤੀ। ਕੱਲ੍ਹ ਨੂੰ ਜਿਹੜਾ ਇਹ ਮਸਲਾ ਵੀ ਹੋ ਸਕਦਾ ਵੀ ਉਹਨਾਂ ਦੀ ਲੋਕਸ ਸਟੈਂਡੀ ਐਸਜੀਪੀਸੀ ਦੀ ਹੈ ਸਹੀ ਕਿ on behalf of other person ਜਿਹੜਾ ਹੈਗਾ ਆ ਉਹ ਮਰਸੀ ਪਟੀਸ਼ਨ ਫਾਈਲ ਕਰ ਸਕੇ ਜੀ।
ਹੂੰ
ਉਹ ਸਰ ਇਹ ਬੜੇ ਇੰਟੈਂਗਲਡ ਪ੍ਰੋਬਲਮਸ ਜਿਹੜੀਆਂ ਹੈਗੀਆਂ ਕਾਨੂੰਨ ਦੇ ਸਾਹਮਣੇ ਵੀ ਜੀ, ਕਾਨੂੰਨ ਵੀ ਬਚਦਾ ਫਿਰਦਾ ਇਹਨਾਂ ਪ੍ਰੋਬਲਮ ਨੂੰ ਸੋਲਵ ਕਰਨ ਤੋਂ ਜੀ। ਉਹ ਵੀ ਚਾਹੁੰਦੇ ਹੈਗੇ ਜੀ ਕੋਈ ਵਾਇਆ ਮੀਡੀਆ ਨਿਕਲ ਜਾਏ ਜੀ।
ਮਿਹਰਬਾਨੀ,
ਮਿਹਰਬਾਨੀ ਸਰ, thank you ਜੀ।
ਮਿਹਰਬਾਨੀ, ਮਿਹਰਬਾਨੀ।